ਸਤਿ ਸ਼੍ਰੀ ਅਕਾਲ ਸਾਡੇ ਸਾਰੇ ਵੀਰਾਂ, ਭੈਣਾਂ, ਭਰਾਵਾਂ, ਸੱਜਣਾਂ ਨੂੰ। ਸਤਿ ਸ਼੍ਰੀ ਅਕਾਲ ਬਾਈ। ਤੇ ਅੱਜ ਦਾ ਬਾਈ ਚੈਨਲ ਲੈ ਕੇ ਆਏ ਬਈ ਇਹਦਾ ਚੈਨਲ ਬਈ ਇਹਦਾ
ਚੈਨਲ।
ਤੁਹਾਡੀ ਮੈਂ ਨੂੰ ਚੱਲ ਗਿਆ। ਆਪਾਂ ਤੁਹਾਨੂੰ ਦੱਸਿਆ ਸੀ ਇਹ ਮੁੰਡਾ ਬਈ ਕਰਦਾ ਰਿਪੋਰਟਾਂ। ਮੈਂ ਤਿੰਨ ਸਾਲ ਹੋ ਗਏ ਡੋਂਕੀ ਲਾ ਕੇ ਆਇਆ ਸੀ।
ਬਈ ਪੋਡਕਾਸਟ ਬਹੁਤ ਅੱਛਾ ਜਾ ਰਹਾ ਹੈ। ਉਹ ਅੱਛਾ ਨਹੀਂ, ਵਧੀਆ ਹੈ। ਪਹਿਲੀ ਵਾਰ ਪੋਡਕਾਸਟ ਕੀਤਾ ਇਹ ਬੰਦਾ ਹੀ ਬਹੁਤ ਹੱਸੀ ਜਾਂਦਾ ਯਾਰ। ਅਮਰੀਕਾ ਹੀ ਪਤਾ ਨੀ ਕਿਵੇਂ ਰੱਖਿਆ ਇਹਨਾਂ ਨੂੰ ਉੱਥੇ ਪਹਿਲਾਂ ਹੀ।
ਨਹੀਂ ਮਿੱਤਰੋ, ਤੁਹਾਨੂੰ ਸਹੀ ਦੱਸਦੇ ਹਾਂ ਗੱਲ। ਬੈਠ ਗੱਲ।
ਬੈਠ ਕੇ ਗੱਲ ਕਰੋ।
ਪਹਿਲਾਂ ਮੇਰੀ ਡੌਂਕੀ ਲਵਾਈ।
ਆ ਪੀ ਲਿਆ, ਪੀ ਲਿਆ, ਪੀ ਲਿਆ।
ਤਾਂ ਸ਼ਰਬਤ ਪੀ ਲੈ ਤੇ ਪਾਣੀ ਵੀ ਪੀਓ, ਬਸ ਕਰੋ।
ਮਿੱਤਰ, ਜਿਵੇਂ ਤੁਹਾਨੂੰ ਦੱਸੀ ਜਾਂਦੇ ਸੀ, ਆਪਾਂ ਤਿੰਨ ਸਾਲ ਪਹਿਲਾਂ ਗਏ ਸੀ ਬਈ, ਡੋਂਕੀ ਲਾਈ ਸੀ। ਉਸ ਤੋਂ ਬਾਅਦ ਮਿੱਤਰੋ ਆਪਾਂ ਕਰਦੇ ਸੀ ਆਪਣਾ ਛੋਟਾ ਬਈ ਡੋਂਕੀ ਲਾਉਣ ਵਾਸਤੇ, ਤੇ ਮਿੱਤਰ ਨੇ ਲਾਈ ਹੈ ਡੋਂਕੀ, ਤੇ ਇਹਦੀ ਹੁਣ ਜਾਣਕਾਰੀ ਲੈ ਲਓ ਸਾਰੀ। ਇਹਨੇ ਉਸ ਡੋਂਕੀ 'ਚ ਬਈ ਕੀ ਕੀ ਕੀਤਾ ਸੀ, ਕਿੱਥੇ ਕਿੱਥੇ ਸੀ ਬਈ, ਸਾਰਾ ਕੁਝ ਦੱਸਿਆ ਗਿਆ ਸਾਨੂੰ।
ਅਹ
ਥੋੜੀ ਥੋੜੀ ਖੰਘ ਆਈ, ਖੰਘ ਆਈ ਜਾਂਦੀ ਬਈ, ਠੰਡਾ ਟਾਈਮ ਤਾਂ ਖੰਘ ਆਈ ਜਾਂਦੀ ਸਾਨੂੰ।
ਚੱਲ ਪੁੱਛ ਹੁਣ ਤੂੰ, ਪੁ- ਪੁੱਛ ਹੁਣ, ਪੁੱਛ ਹੁਣ ਪਹਿਲੀ ਵਾਰ ਕੀ ਕੀ ਹੋਇਆ ਹੈ?
ਉਧਰ ਹਾਂ, ਤੇ ਮਿੱਤਰੋ ਦੱਸੋ, ਆਪਾਂ ਪਹਿਲੀ ਵਾਰ ਗਏ ਸੀ, ਆਪਾਂ ਕੀ ਕੀ ਕੀਤਾ?
ਕੀ ਬੀਤਿਆ ਤੇਰੇ ਨਾਲ?